ਸਤਿ ਸ਼੍ਰੀ ਅਕਾਲ ਜੀ, ਰੌਣਕ ਪੰਜਾਬ ਦੀ ਟੀਵੀ ਦੇ ਨਾਲ ਜੁੜੇ ਹੋਏ ਹੋ ਤੁਸੀਂ। ਸਿਆਸਤ ਦੀਆਂ ਖਬਰਾਂ ਦੇ ਉੱਤੇ ਚਰਚਾ ਦਾ ਇਹ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ ਮੈਂ ਹਾਂ ਸ਼ੀਤਲ ਠਾਕੁਰ। ਮੇਰੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਜੀ ਆਇਆਂ ਨੂੰ ਕਹਿ ਦਿੰਦੇ ਹਾਂ, ਸਵਾਗਤ ਹੈ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲੀ ਜਿਸ ਖਬਰ ਦੇ ਉੱਤੇ ਚਰਚਾ ਕਰਾਂਗੇ ਉਹ ਹੈ ਪੰਜਾਬ ਦੇ ਇਸ ਵੇਲੇ ਹਾਲ, ਕੀ ਹਾਲਾਤ ਨੇ। ਅਸੀਂ ਅਸੀਂ ਸਾਰੇ ਹੀ ਇਸ ਤੋਂ ਜਾਣੂ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ, ਹਰ ਪਾਸੇ ਤਬਾਹੀ ਦੀਆਂ ਤਸਵੀਰਾਂ ਔਰ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ। ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ, ਸਿਆਸਤਦਾਨਾਂ ਦੇ ਵੱਲੋਂ ਜਿਹੜਾ ਹੈ ਜਾਇਜ਼ਾ ਲਿਆ ਜਾ ਰਿਹਾ ਹਾਲਾਤਾਂ ਦਾ, ਤੇ ਬਹੁਤ ਜਗ੍ਹਾ ਤੋਂ ਇਹੋ ਜਿਹੀਆਂ ਆਵਾਜ਼ਾਂ ਵੀ ਉੱਠਦੀਆਂ ਨੇ ਕਿ ਹੁਣ ਸਭ ਨੂੰ ਅੱਗੇ ਆ ਕੇ ਜਿਹੜੀ ਹੈ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਮਦਦ ਕਰਨੀ ਵੀ ਬਣਦੀ ਹੈ, ਕਿਉਂਕਿ ਕੁਦਰਤੀ ਆਫਤ ਦੇ ਉੱਤੇ ਕਦੇ ਵੀ ਕਿਸੇ ਦਾ ਜ਼ੋਰ ਨਹੀਂ ਹੁੰਦਾ। ਗੱਲਬਾਤ ਕਰਦੇ ਹਾਂ ਅਰੁਣਦੀਪ ਜੀ ਹੋਣਾ ਦੇ ਨਾਲ ਤੇ ਸਵਾਲ ਕਰਦੇ ਹਾਂ ਕਿ ਆਖਰ ਜਿਹੜੇ ਇਹ ਬੰਨ ਟੁੱਟੇ ਨੇ, ਇਹਨਾਂ ਦੇ ਲਈ ਅਸੀਂ ਕਿਸ ਨੂੰ ਜ਼ਿੰਮੇਵਾਰ ਅੱਜ ਦੇ ਸਮੇਂ 'ਚ ਸਮਝਦੇ ਹਾਂ?
ਸ਼ੀਤਲ ਜੀ, ਮਸਲਾ ਸਭ ਤੋਂ ਵੱਡਾ ਇਹ ਹੈ ਕਿ ਜਿਹੜਾ ਬੰਨ ਟੁੱਟੇ ਨੇ, ਇੱਕ ਕੁਦਰਤ ਦੀ ਕਰੋਪੀ ਨਹੀਂ ਆ।
ਹੂੰ
ਆਮ ਤੌਰ ਤੇ ਮੰਨ ਲਿਆ ਜਾਂਦਾ ਹੈ ਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਪਾਣੀ ਕਿਸੇ ਦੇ ਕੰਟਰੋਲ 'ਚ ਨਹੀਂ ਰਿਹਾ, ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਆ ਗਈ ਹੈ।
ਜੀ। ਹੂੰ
ਅਸਲ ਦੇ ਵਿੱਚ ਇਹ ਇੱਦਾਂ ਨਹੀਂ ਹੈ, ਇਹ ਮਨੁੱਖ ਵੱਲੋਂ ਸਿਰਜੀ ਗਈ ਆਪ ਆਫਤ ਆ, ਇਹ ਭ੍ਰਸ਼ਟਾਚਾਰ ਦੀ ਦੇਣ ਆ ਸਾਰਾ ਕੁਛ, ਜਿਹਦੇ ਕਰਕੇ ਜਾਂ ਮਨੁੱਖ ਦੇ ਲਾਲਚ ਦੀ ਦੇਣ ਆ, ਜਿਹਦੇ ਕਰਕੇ ਮਨੁੱਖ ਹੀ ਬਰਬਾਦ ਹੋ ਰਿਹਾ ਆ।
ਹੂੰ ਹੂੰ ਬਿਲਕੁਲ ਜੀ।
ਬਿਨਾਂ ਸ਼ੱਕ ਇਸ ਵਾਰ ਜਿਹੜੀ ਆ ਬਰਸਾਤ ਆ ਬਹੁਤ ਜ਼ਿਆਦਾ ਹੋਈ ਆ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਆ, ਹਿਮਾਚਲ 'ਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਆ, ਉੱਤਰਾਖੰਡ 'ਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਆ ਤੇ ਜੰਮੂ ਕਸ਼ਮੀਰ 'ਚ ਬਰਸਾਤ ਹੋ ਰਹੀ ਆ।
ਹੂੰ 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 ਹੂੰ
ਬੱਦਲ ਫਟ ਰਹੇ ਨੇ, ਉਹਨੂੰ ਲੈ ਕੇ ਕਲਾਈਮੇਟ ਚੇਂਜ ਵਾਲਿਆਂ ਦੇ ਆਪਣੇ ਇੱਕ ਤਰਕ ਨੇ ਵੀ ਇਹ ਬੱਦਲ ਜਿਹੜੇ ਨੇ ਇੱਕ ਵਾਰੀ ਕਿਉਂ ਫਟ ਜਾਂਦੇ ਨੇ, ਉਹ ਉਹਦਾ ਵੀ ਲੈ ਕੇ ਵੀ ਬਹੁਤ ਸਾਰੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ।
ਹੂੰ ਹੂੰ
ਹੁਣ ਜਦੋਂ ਪਾਣੀ ਦੀ ਬਹੁਤਾਤ ਆ ਰਹੀ ਆ ਤੇ ਉਹ ਡੈਮਾਂ ਦੇ ਜਿਹੜੇ ਉਹ ਨੱਕੋ ਨੱਕ ਭਰ ਗਏ, ਚਾਹੇ ਪੌਂਗ ਡੈਮ ਆ, ਚਾਹੇ ਰਣਜੀਤ ਸਾਗਰ ਡੈਮ ਆ ਤੇ ਚਾਹੇ ਭਾਖੜਾ ਡੈਮ ਨੇ, ਇਹ ਸਾਰੇ ਨੱਕੋ ਨੱਕ ਭਰ ਗਏ ਤੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਏ।
ਹੂੰ ਹੂੰ ਬਿਲਕੁਲ ਹਾਂਜੀ। ਹੂੰ
ਤੇ ਜਿਹੜੇ ਡੈਮ ਮੈਨੇਜਮੈਂਟ ਨੇ, ਖਾਸ ਤੌਰ ਤੇ B B M B Bhakra Beas management board, ਇਹਨੇ ਜਿਹੜੇ ਆਪਣੇ ਫਲੱਡ ਗੇਟ ਜਿਹੜੇ ਡੈਮਾਂ ਦੇ ਖੋਲ੍ਹਤੇ।
ਹੂੰ
ਫਲੱਡ ਗੇਟ ਜਦੋਂ ਖੋਲ੍ਹੇ ਗਏ ਤਾਂ ਪਾਣੀ ਦਰਿਆਵਾਂ ਦੇ ਵਿੱਚ ਓਵਰਫਲੋ ਹੋ ਗਿਆ, ਨੱਕੋ ਨੱਕ ਭਰ ਕੇ ਵਗਣੇ ਸ਼ੁਰੂ ਹੋ ਗਏ।
ਹੂੰ ਹੂੰ
ਦਰਿਆਵਾਂ ਦੇ ਕੰਢੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਪਤਾ ਆ ਵੀ ਦਰਿਆ ਜਦੋਂ ਭਰ ਕੇ ਚੱਲਦੇ ਨੇ ਤਾਂ ਫਿਰ ਇਹ ਨੱਕੇ ਸਭ ਕੁਝ ਤੋੜਦਾ ਵਹਾ ਕੇ ਲੈ ਜਾਂਦਾ, ਹੜ੍ਹ ਦੇ ਆਪਣੇ ਪਾਣੀ ਦੇ ਵਹਾਅ ਦੇ ਵਿੱਚ ਸਭ ਕੁਝ ਹੜ੍ਹ ਲੈਂਦਾ ਆ।
ਹੂੰ ਹੂੰ ਹੂੰ
ਅੱਛਾ, ਉਹਦੇ ਵਿੱਚ ਇੱਕ ਗੱਲ ਜਿਹੜੀ ਹੋਰ ਹੁੰਦੀ ਆ ਕਿ ਪ੍ਰਬੰਧ ਕੀਤਾ ਹੋਇਆ ਵੀ ਜੇ ਦਰਿਆਵਾਂ ਦੇ ਵਿੱਚ ਪਾਣੀ ਜ਼ਿਆਦਾ ਆ ਜਾਵੇ ਤੇ ਪਾਣੀ ਦੂਰ ਤੱਕ ਨਾ ਮਾਰ ਕਰੇ ਤੇ ਧੁੱਸੀ ਬੰਨ ਬਣਾਏ ਜਾਂਦੇ ਨੇ।
ਹੂੰ ਹੂੰ ਹੂੰ
ਧੁੱਸੀ ਬੰਨ ਬਣਾਏ ਜਾਂਦੇ ਨੇ ਤੇ ਧੁੱਸੀ ਬੰਨ ਫਿਰ ਉਹ ਜਿਹੜਾ ਵਾਧੂ ਪਾਣੀ ਆ ਉਹਨੂੰ ਸੰਭਾਲਣ ਦਾ ਕੰਮ ਕਰਦਾ।
ਹੂੰ
ਹੋਇਆ ਇੱਥੇ ਕੀ ਆ ਵੀ ਪਹਿਲਾਂ ਤਾਂ ਜਿਹੜੇ ਦਰਿਆ ਜਿਹੜੇ ਆਮ ਦਿਨਾਂ ਦੇ ਵਿੱਚ ਸਧਾਰਨ ਤਰੀਕੇ ਨਾਲ ਵਗਦੇ ਆ, ਉਹਦੇ ਵਿੱਚ ਜਿਹੜੀ ਖਾਲੀ ਜ਼ਮੀਨ ਹੋ ਜਾਂਦੀ ਉੱਥੇ ਖੇਤੀ ਸ਼ੁਰੂ ਹੋ ਜਾਂਦੀ ਆ।
ਹੂੰ
ਫਿਰ ਜਿਹੜੇ ਧੁੱਸੀ ਬੰਨ ਨੇ, ਧੁੱਸੀ ਬੰਨਾਂ ਦੇ ਉੱਤੇ ਜਿਹੜੇ ਉਹਨੂੰ ਦਰਖਤ ਵੱਢ ਲਏ ਜਾਂਦੇ ਨੇ ਜਾਂ ਧੁੱਸੀ ਬੰਨਾਂ ਦੇ ਜਿਹੜੇ ਆ ਜ਼ਮੀਨ ਆ ਉਹਨੂੰ ਖੇਤਾਂ 'ਚ ਮਿਲਾ ਲਿਆ ਜਾਂਦਾ, ਇੱਕ ਇਹ ਕਾਰਨ ਵੀ ਹੁੰਦਾ ਆ।
ਹੂੰ ਹੂੰ ਹੂੰ
ਫਿਰ ਤੁਸੀਂ ਬੰਨਾਂ ਨੂੰ ਬੰਨਣ ਦੇ ਨਾਂ ਹੇਠ ਜਿਹੜਾ ਨਹਿਰੀ ਵਿਭਾਗ ਨੂੰ ਪੈਸਾ ਆਉਂਦਾ ਉਹਦੇ 'ਚ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਹੁੰਦੀ ਆ।
ਹੂੰ ਹੂੰ
ਮੰਤਰੀਆਂ ਤੋਂ ਲੈ ਕੇ ਸੰਤਰੀਆਂ ਤੱਕ, ਹੇਠਲੇ ਪੱਧਰ ਤੱਕ ਦਸ, ਪੰਦਰਾਂ, ਵੀਹ ਪਰਸੈਂਟ ਤੱਕ ਹੀ ਪੈਸਾ ਲੱਗਦਾ, ਬਹੁਤਾ ਪੈਸਾ ਲੱਗਦਾ ਹੀ ਨਹੀਂ ਆ।
ਹੂੰ
ਅੱਛਾ, ਉਹ ਕੱਚੇ ਬੰਨ ਨੇ, ਦਰਖਤ ਹੁੰਦੇ ਨਹੀਂ ਆ, ਉਹ ਖੋਰਾ ਲੱਗ ਜਾਂਦਾ ਆ।
ਹੂੰ ਜੀ ਹੂੰ ਹੂੰ ਹੂੰ
ਉਹ ਜਦੋਂ ਖੋਰਾ ਲੱਗਦਾ ਆ ਤੁਸੀਂ ਬੰਨ ਟੁੱਟ ਜਾਂਦੇ ਨੇ, ਪਾਣੀ ਫਿਰ ਦੂਰ ਤੱਕ ਮਾਰ ਕਰਦਾ ਹੈ ਤੇ ਹੜ੍ਹ ਦੀ ਲਪੇਟ ਦੇ ਵਿੱਚ ਪਿੰਡਾਂ ਦੇ ਪਿੰਡ ਆ ਜਾਂਦੇ ਨੇ।
ਹੂੰ ਬਿਲਕੁਲ। ਹੂੰ ਬਿਲਕੁਲ।
ਇਹੀ ਇਸ ਵਾਰ ਵੀ ਹੋਇਆ।
ਹੂੰ
ਕੱਲਾ ਪੰਜਾਬ ਹੀ ਹੜ੍ਹ ਦੇ ਪਾਣੀ ਤੋਂ ਤਰਸਤ ਨਹੀਂ ਆ, ਪਾਕਿਸਤਾਨ ਦੇ ਪੰਜਾਬ ਤੋਂ ਜਿਹੜਾ ਵਾਧੂ ਪਾਣੀ ਜਾ ਰਿਹਾ, ਜੰਮੂ ਕਸ਼ਮੀਰ ਤੋਂ ਜਿਹੜਾ ਵਾਧੂ ਪਾਣੀ ਜਾ ਰਿਹਾ, ਉਹਨੇ ਪਾਕਿਸਤਾਨ ਦੇ ਵਿੱਚ ਹੜ੍ਹ ਲਿਆਂਦੇ ਹੋਏ ਆ।
ਹੂੰ ਹੂੰ ਜੀ।
ਸੋ ਇਹ ਮੋਟੇ-ਮੋਟੇ ਰੂਪ ਦੇ ਵਿੱਚ ਇਦਾਂ ਦੇ ਕਾਰਨ ਹੁੰਦੇ ਨੇ। ਇਹਦੇ ਹੋਰ ਵੀ ਬਹੁਤ ਕਾਰਨ ਨੇ ਜਿਨ੍ਹਾਂ ਦੀ ਤਫਸੀਲ ਦੇ ਵਿੱਚ ਜਾਇਆ ਜਾ ਸਕਦਾ, ਪਰ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਚੌਵੀ ਮੌਤਾਂ ਹੋ ਚੁੱਕੀਆਂ ਨੇ ਹੜ੍ਹਾਂ ਦੇ ਕਾਰਨ।
ਹੂੰ ਜੀ। ਹੂੰ ਹੂੰ
ਪਟਿਆਲਾ, ਸੰਗਰੂਰ, ਮਾਨਸਾ, ਮੋਹਾਲੀ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਵੀ ਹੁਣ ਪਾਣੀ ਦੀ ਮਾਰ ਇਹ ਵਧੂਗੀ, ਕਿਉਂਕਿ ਘੱਗਰ ਦੇ ਜਿਹੜੇ ਫਲੱਡ ਗੇਟ ਖੋਲ੍ਹ ਦਿੱਤੇ ਗਏ, ਘੱਗਰ ਦੇ ਵਿੱਚ ਪਾਣੀ ਚੜ੍ਹ ਰਿਹਾ ਆ।
ਹੂੰ ਹੋਰ ਵੀ ਜ਼ਿਆਦਾ ਵਧੂਗੀ। ਜੀ। ਹੂੰ
ਪਹਿਲੋਂ ਹੜ੍ਹ ਦੀ ਜਿਹੜੀ ਮਾਰ ਸੀਗੀ ਉਹ ਰਾਵੀ ਬਿਆਸ ਦਰਿਆ ਦਰਿਆ ਹੀ ਕਰ ਰਹੇ ਸੀ, ਹੁਣ ਸਤਲੁਜ ਵੀ ਆਪਣੇ ਆ ਗਿਆ, ਸ਼ਾਮਲ ਹੋ ਗਿਆ।
ਹੂੰ ਜੀ। ਇਹਦੇ ਵਿੱਚ ਆ ਗਿਆ ਆ। ਹੂੰ
ਸੋ ਪਹਿਲਾਂ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹੇ ਸੀਗੇ, ਹੁਣ ਆ ਨਵੇਂ ਜ਼ਿਲ੍ਹੇ ਵੀ ਇਹਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਬਰਸਾਤ ਲਗਾਤਾਰ ਪੈ ਰਹੀ ਹੈ ਪਹਾੜਾਂ 'ਚ ਵੀ, ਪੰਜਾਬ 'ਚ ਵੀ।
ਹੂੰ ਸ਼ਾਮਲ ਹੋ ਗਏ ਨੇ, ਬਿਲਕੁਲ। ਹੂੰ
ਦੋ ਦਿਨ ਜਿਹੜਾ ਹਾਲੇ ਹੋਰ ਜਿਹੜਾ ਆ
ਹੂੰ ਅਲਰਟ ਦਿੱਤਾ ਗਿਆ ਆ।
ਬਾਰਿਸ਼ ਦਾ ਜਿਹੜਾ ਆ ਉਹ ਔਰੇਂਜ ਅਲਰਟ ਜਾਰੀ ਕੀਤਾ ਗਿਆ।
ਹੂੰ ਬਿਲਕੁਲ। ਅਰੁਣਦੀਪ ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਨੇ, ਉਹਨਾਂ ਦਾ ਜਾਇਜ਼ਾ ਸੱਤਾਧਾਰੀ ਵੀ ਲੈ ਰਹੇ ਨੇ ਤੇ ਵਿਰੋਧੀ ਵੀ ਜਾ ਕੇ ਲੈ ਰਹੇ ਨੇ। ਇਹਨਾਂ ਜਾਇਜ਼ਿਆਂ ਦੇ ਵਿੱਚੋਂ ਹੀ ਇੱਕ ਖਬਰ ਹੋਰ ਸਾਹਮਣੇ ਆਈ ਹੈ ਜਿਹਦੇ ਤੇ ਚਰਚਾ ਕਰਨੀ ਬੇਹੱਦ ਜ਼ਰੂਰੀ ਹੈ ਕਿ ਪੰਜਾਬ ਵਿੱਚ ਹੜ੍ਹ ਪੀੜਤਾਂ ਦਾ ਜਿੱਥੇ ਅਸੀਂ ਦੁੱਖ ਦਰਦ ਸੁਣਨ ਜਾਂਦੇ ਹਾਂ, ਉੱਥੇ ਅਸੀਂ ਕਿਹੋ ਜਿਹੇ ਵਿਵਹਾਰ ਕਰਦੇ ਹਾਂ, ਇਹ ਬਹੁਤ ਵੱਡੀ ਗੱਲ ਆ। ਸੋ ਖਬਰ ਆਈ ਹੈ ਕਿ ਤਿੰਨ ਵਿਧਾਇਕ ਜਿਹੜੇ ਕਿ ਹੜ੍ਹ ਪੀੜਤਾਂ ਦਾ ਦੁੱਖ ਦਰਦ ਦੇਖਣ ਗਏ, ਉੱਥੇ ਉਸ ਦਾ ਜਾਇਜ਼ਾ ਲੈਣ ਗਏ, ਪਰ ਉਹ ਆਪਣੀਆਂ ਵਿਦੇਸ਼ ਦੀਆਂ ਫੇਰੀਆਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਤਾਜ਼ੀਆਂ ਕਰਨ ਲੱਗ ਗਏ। ਤੇ ਇਹ ਵੀਡੀਓ ਜਿੱਦਾਂ ਹੀ ਸਾਹਮਣੇ ਆਇਆ ਹੈ, ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਵੀ ਆਪਣਾ ਗੁੱਸਾ ਜਿਹੜਾ ਜ਼ਾਹਰ ਕੀਤਾ ਹੈ ਕਿ ਭਾਈ ਕਿ ਤੁਸੀਂ ਗਏ ਕਿਸ ਕੰਮ ਹੋ, ਪਰ ਉਹ ਉੱਥੇ ਕਿਸ਼ਤੀ ਦੇ ਵਿੱਚ ਬੈਠ ਕੇ, ਉਹ ਤਿੰਨੋਂ ਕੈਬਨਿਟ ਮੰਤਰੀ ਕਿਸ਼ਤੀ ਦੇ ਵਿੱਚ ਬੈਠ ਕੇ ਆਪਣੀਆਂ ਵਿਦੇਸ਼ੀ ਫੇਰੀਆਂ ਨੂੰ ਯਾਦ ਕਰਨ ਲੱਗ ਗਏ। ਤਰਨਤਾਰਨ ਦੇ ਵਿੱਚ ਇਹ ਜਿਹੜੀ ਸਥਿਤੀ ਦਾ ਜਾਇਜ਼ਾ ਲੈਣ ਗਏ ਸਨ। ਜੇਕਰ ਇਹਨਾਂ ਮੰਤਰੀਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਕੌਣ ਸਨ? ਕੈਬਨਿਟ ਮੰਤਰੀ ਹਰਭਜਨ ਸਿੰਘ, ਬਰਿੰਦਰ ਕੁਮਾਰ ਗੋਇਲ ਤੇ ਲਾਲਜੀਤ ਸਿੰਘ ਭੁੱਲਰ। ਇਹਨਾਂ ਨੂੰ ਲਾਈਫ ਜੈਕਟ ਇਹਨਾਂ ਨੇ ਪਾਈ ਹੋਈ ਹੈ ਤੇ ਕਿਸ਼ਤੀ ਦੇ ਵਿੱਚ ਬੈਠੇ ਹੋਏ ਨੇ ਤੇ ਸਵੀਡਨ ਤੇ ਗੋਆ ਦੇ ਕਰੂਜ਼ ਦੀਆਂ ਯਾਤਰਾਵਾਂ ਦੀ ਜਿਹੜੀ ਚਰਚਾ ਹੈ ਉੱਥੇ ਕਰਦੇ ਹੋਏ ਦਿਖਾਈ ਦਿੱਤੇ। ਹੁਣ ਵਿਰੋਧੀ ਇਹਨਾਂ ਨੂੰ ਘੇਰ ਰਹੇ ਨੇ, ਕੀ ਕਹਿੰਦੇ?
ਸ਼ੀਤਲ ਜੀ, ਇੱਕ ਗੱਲ ਤਾਂ ਜੱਗ ਜ਼ਾਹਰ ਪਹਿਲਾਂ ਹੀ ਸੀ, ਇਦਾਂ ਦੀਆਂ ਵੀਡੀਓ ਵਿੱਚ ਵਿੱਚ ਜਦੋਂ ਵਾਇਰਲ ਹੋ ਜਾਂਦੀਆਂ ਨੇ ਤਾਂ ਸਿਆਸਤਦਾਨਾਂ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆਉਂਦਾ।
ਹੂੰ
ਉਹਦੇ ਤੋਂ ਇਹ ਬੜਾ ਸਾਫ਼ ਤੇ ਸਪਸ਼ਟ ਪਤਾ ਲੱਗਦਾ ਵੀ ਇਹਨਾਂ ਦਾ ਲੋਕਾਂ ਦੇ ਨਾਲ ਕੋਈ ਸਰੋਕਾਰ ਨਹੀਂ, ਲੋਕਾਂ ਦੇ ਦੁੱਖਾਂ ਦੇ ਨਾਲ, ਲੋਕਾਂ ਦੀਆਂ ਤਕਲੀਫਾਂ ਹੱਲ ਕਰਨ ਦੇ ਵਿੱਚ ਕੋਈ ਇਹਨਾਂ ਦੀ ਰੁਚੀ ਨਹੀਂ ਹੁੰਦੀ।
ਜੀ, ਹੂੰ ਹੂੰ
ਇਹ ਸਿਰਫ ਗੋਗਲੂਆਂ ਤੋਂ ਮਿੱਟੀ ਝਾੜਨ ਜਾਂਦੇ ਨੇ, ਕੁਰਸੀ ਬਚਾ ਕੇ ਰੱਖਣ ਦੇ ਲਈ ਆਪਣੀ ਇਹ ਕਾਰਵਾਈ ਪਾਉਂਦੇ ਨੇ ਤੇ ਜਿਹਦੇ ਕਰਕੇ ਇਹ ਫਿਰ ਸਮੇਂ-ਸਮੇਂ ਤੇ ਫਿਰ ਲੋਕਾਂ ਦੇ ਜਿਹੜੇ ਆ ਗੁੱਸੇ ਦਾ ਸ਼ਿਕਾਰ ਵੀ ਹੁੰਦੇ ਨੇ।
ਹੁੰਦੇ ਨੇ। ਹੂੰ
ਪਿਛਲੇ ਦਿਨੀ ਜੇ ਮਤਲਬ ਵੱਖ-ਵੱਖ ਥਾਵਾਂ ਦੇ ਆਪ ਦੇ ਜਿਹੜੇ ਆਗੂ ਨੇ ਜਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਹੂੰ ਹੂੰ
ਸੋ ਇਹ ਮੰਤਰੀਆਂ ਦੀ ਵੀ ਸੋਸ਼ਲ ਮੀਡੀਆ ਤੇ ਪੂਰੀ ਥੂ ਥੂ ਹੋ ਰਹੀ ਆ ਕਿ ਤੁਸੀਂ ਤੁਹਾਡੇ ਜਿਹੜਾ ਤੁਸੀਂ ਜੋ ਇਹ ਕਾਰਾ ਕੀਤਾ ਆ, ਇਹਦੇ ਤੋਂ ਤੁਹਾਡਾ ਸਾਰਾ ਜਿਹੜੇ ਖਸਲਤ ਆ ਉਹ ਸਪਸ਼ਟ ਹੋ ਰਹੀ ਆ।
ਹੂੰ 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 ਦੇਖੋ, ਇੱਕ ਪਾਸੇ ਤਾਂ ਬਣਦਾ ਇਹ ਆ ਕਿ ਜੇਕਰ ਆਪਾਂ ਸੱਤਾਧਾਰੀ ਵਿਧਾਇਕਾਂ ਦੀ ਗੱਲ ਕਰ ਲਈ ਕਰੀਏ ਤਾਂ ਇੰਨੀ ਕੁ ਜ਼ਿਆਦਾ ਜਾਇਦਾਦ ਇਹਨਾਂ ਦੇ ਕੋਲ ਹੈ ਕਿ ਜੇਕਰ ਇੱਕ ਇੱਕ ਮਹੀਨੇ ਦੀ ਤਨਖਾਹ ਵੀ ਆਪਣੀ ਇਹ ਹੜ੍ਹ ਪੀੜਤਾਂ ਦੇ ਲਈ ਲਗਾ ਦੇਣ ਤਾਂ ਇਹਨਾਂ ਨੂੰ ਕੋਈ ਵੀ ਘਾਟਾ ਨਹੀਂ ਹੋਊਗਾ। ਇੱਕ ਪਾਸੇ ਤਾਂ ਇੱਕ ਇਹੋ ਜਿਹੀ ਉਮੀਦ ਜਾਗਦੀ ਹੈ ਤੇ ਦੂਜੇ ਪਾਸੇ ਤਸਵੀਰਾਂ ਕੁਝ ਹੋਰ ਨੇ।
ਦੇਖੋ, ਇਹ ਇੱਕ ਇੱਕ ਸਟਰਕਚਰ ਬਣ ਚੁੱਕਾ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਆ ਤੇ ਚਾਹੇ ਅਕਾਲੀ ਦਲ ਆ, ਇਹਨਾਂ ਸਾਰਿਆਂ ਦੇ ਜਿਹੜੇ ਨੇਤਾ ਨੇ ਉਹਨਾਂ ਦੇ ਵਿੱਚ ਜਿਹੜੀ ਇੱਕ ਜਿਹੜਾ ਸੁਭਾਅ ਆ ਉਹਦੇ ਵਿੱਚ ਇਹ ਆ ਵੀ ਉਹਨਾਂ ਨੂੰ ਪਤਾ ਵੀ ਪੰਜਾਬ 'ਚ ਜਦੋਂ ਵੀ ਕੋਈ ਆਫਤ ਆਉਣੀ ਆ, ਅਸੀਂ ਇੱਕ ਇੱਕ ਮਹੀਨੇ ਦੀ ਜਿਹੜੀ ਆਪਣੀ ਤਨਖਾਹ ਦੇਣੀ ਆ।
ਹੂੰ ਹੂੰ ਹੂੰ
ਮੁੱਖ ਮੰਤਰੀ ਨੇ ਇਹ ਐਤਕੀ ਵੀ ਕਿਹਾ, ਹਰ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਸਾਰੇ ਜਿਹੜੇ ਮੰਤਰੀ ਆ, ਵਿਧਾਇਕ ਆ, ਉਹ ਇੱਕ ਇੱਕ ਮਹੀਨੇ ਦੀ ਆਪਣੀ ਤਨਖਾਹ ਦੇਣ।
ਹੂੰ ਹੂੰ
ਚਲੋ ਇਹ ਤਨਖਾਹ ਲੈ ਕੇ ਰਾਹਤ ਕੋਸ਼ 'ਚ ਦੇ ਦੇ ਰਹੇ ਨੇ ਤੇ ਨਾਲ ਗਾਂਹ ਬਾਕੀ ਪੰਜਾਬ ਦੇ ਮੁਲਾਜ਼ਮਾਂ ਤੇ ਵੀ ਤਲਵਾਰ ਲਟਕ ਜਾਣੀ ਵੀ ਤੁਸੀਂ ਵੀ ਇਹਨਾਂ ਰਾਹਤ ਕੋਸ਼ਾਂ ਦੇ ਵਿੱਚ ਆਪਣੀ ਤਨਖਾਹ ਦਿਓ ਤਾਂ ਕਿ ਪੰਜਾਬ ਦੇ ਉੱਤੇ ਆ ਜਿਹੜੀ ਵਿਪਤਾ ਪਈ ਆ ਉਹਨੂੰ ਕਿਸੇ ਤਰ੍ਹਾਂ ਨਜਿੱਠਿਆ ਜਾ ਸਕੇ।
ਹੂੰ ਜੀ ਹੂੰ ਹੂੰ ਨਜਿੱਠਿਆ ਜਾ ਸਕੇ ਜੀ।
ਪਰ ਇਹਨਾਂ ਕੋਈ ਫਰਕ ਨਹੀਂ ਪੈਂਦਾ, ਇਹ ਮੰਤਰੀਆਂ ਨੂੰ ਜਾਂ ਵਿਧਾਇਕਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਦੇ ਆਮਦਨ ਦੇ ਵਸੀਲੇ ਹੋਰ ਬਹੁਤ ਹੁੰਦੇ ਨੇ।
ਹੋਰ ਵੀ ਨੇ।
ਉਹ ਇੱਕ ਕਹਿੰਦੇ ਆ ਵੀ ਕੁਰਸੀ ਨੂੰ ਪੈਸੇ ਆਉਂਦੇ ਨੇ।
ਹੂੰ ਹੂੰ
ਇੱਕ ਵਿਧਾਇਕ ਜਦੋਂ ਚੁਣਿਆ ਜਾਂਦਾ ਹੈ ਤੇ ਫਿਰ ਆਟੋਮੈਟਿਕਲੀ ਉਹਦੀ ਕੁਰਸੀ ਨੂੰ ਪੈਸੇ ਆਉਣ ਲੱਗ ਪੈਂਦੇ ਆ। ਮੰਤਰੀ ਜਦੋਂ ਬਣ ਜਾਂਦਾ ਤੇ ਪੈਸਿਆਂ ਦੀ ਜਿਹੜੀ ਗਿਣਤੀ ਆ ਉਹ ਹੋਰ ਵੱਧ ਜਾਂਦੀ, ਝੋਲੇ ਭਰ ਭਰ ਕੇ ਆਉਂਦੇ ਨੇ।
ਹੂੰ ਹੂੰ
ਸੋ ਤਾਈਓ ਫਿਰ ਇਹ ਕਰੂਜ਼ ਦੀਆਂ ਫੇਰੀਆਂ ਦੀਆਂ ਗੱਲਾਂ ਕਰਦੇ ਨੇ, ਜਿਵੇਂ ਪਿਛਲੇ ਦਿਨੀ ਜਿਹੜੀ ਵੀਡੀਓ ਵਾਇਰਲ ਹੁੰਦੀ ਆ, ਤੇ ਇਹਨਾਂ ਨੂੰ ਹੜ੍ਹ ਦਾ ਪਾਣੀ ਵੀ ਹਨਾ ਗੋਆ ਦੇ ਜਿਹੜੇ ਆ ਝੂਟੇ ਲੱਗਦੇ ਆ ਜਾਂ ਸਵੀਡਨ ਦੇ ਝੂਟੇ ਲੱਗਦੇ ਆ ਵੀ ਅਸੀਂ ਉੱਥੇ ਕਿਸ਼ਤੀਆਂ 'ਚ ਇਹ ਝੂਟੇ ਲਏ ਸੀ ਜਾਂ ਇਦਾਂ ਜ਼ਿੰਦਗੀ ਦਾ ਲੁਤਫ ਲਿਆ ਸੀ।
ਹੂੰ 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 ਇਸ ਤਰ੍ਹਾਂ ਝੂਟੇ ਲਏ ਸੀ, ਬਿਲਕੁਲ। ਹੂੰ ਜੀ।
ਸੋ ਜਿਹੜਾ ਇਹਨਾਂ ਦੇ ਲਈ ਆਫਤ ਵੀ ਲੁਤਫ ਆ, ਉਹ ਮਜ਼ੇ ਦਾ ਇੱਕ ਸੂਚਕ ਬਣ ਚੁੱਕਾ ਆ।
ਹੂੰ ਹੂੰ ਹੂੰ
ਇਹਦੇ ਤੋਂ ਇਹ ਬਾਹਰ ਨਹੀਂ ਨਿਕਲ ਸਕਦੇ ਕਿਉਂਕਿ ਇਹਨਾਂ ਦੀ ਮਾਨਸਿਕਤਾ ਹੀ ਉਹ ਬਣ ਚੁੱਕੀ ਆ, ਉਹਨੂੰ ਇਹ ਹੁਣ ਤੋੜ ਹੀ ਨਹੀਂ ਸਕਦੇ।
ਨਹੀਂ ਨਿਕਲ ਸਕਦੇ। ਹੂੰ ਹੂੰ
ਸੋ ਲੋਕਾਂ ਦੇ ਨਾਲ ਇਹਨਾਂ ਦਾ ਜਿਹੜਾ ਵਰਤੋਂ ਵਿਹਾਰ ਆ ਉਹ ਬਹੁਤ ਸੀਮਤ ਜਿਹਾ ਹੈਗਾ ਆ, ਉਹਦੇ ਵਿੱਚ ਕੁਝ ਹੈ ਨਹੀਂ ਆ।
ਹੂੰ ਹੂੰ
ਸੋ ਇਸੇ ਕਰਕੇ ਇਹ ਸੱਤਾ ਬਦਲਦੀ ਰਹਿੰਦੀ ਆ, ਕਦੀ ਆਮ ਆਦਮੀ ਪਾਰਟੀ ਆ ਜਾਂਦੀ, ਕਦੀ ਕਾਂਗਰਸ ਆ ਜਾਂਦੀ, ਕਦੀ ਅਕਾਲੀ ਆ ਜਾਂਦੇ।
ਜੀ। ਹੂੰ
ਫਿਰ ਲੋਕ ਜਿਨ੍ਹਾਂ ਨੂੰ ਚੁਣਦੇ ਨੇ ਉਹ ਵੀ ਉਦਾਂ ਦੇ ਹੀ ਨਿਕਲਦੇ ਨੇ, ਕਿਉਂਕਿ ਟੀਚਾ ਲੋਕ ਭਲਾਈ ਨਹੀਂ ਆ, ਟੀਚਾ ਤਾਂ ਜ਼ਿੰਦਗੀ ਦੇ ਮਜ਼ੇ ਲੈਣਾ ਆ ਜਾਂ ਸੱਤਾ ਨੂੰ ਜਾਂ ਸੱਤਾ ਦੇ ਮਜ਼ੇ ਲੈਣਾ ਤੇ ਵੱਧ ਤੋਂ ਵੱਧ ਪੈਸਾ ਇਕੱਠਾ ਕਰਨਾ ਹੈ, ਇਹੀ ਟੀਚਾ ਰਹਿ ਗਿਆ।
ਹੂੰ ਬਿਲਕੁਲ। ਹੂੰ ਜਾਂ ਆਪਣਾ ਕੰਮ ਕੱਢਣਾ ਆ। ਬਿਲਕੁਲ। ਹੂੰ
ਕੋਈ ਕਿਸੇ ਦੀ ਅੱਜ ਦੀ ਤਰੀਕ 'ਚ ਵਾਹ ਨਹੀਂ ਬਾਂਹ ਨਹੀਂ ਫੜਦਾ।
ਨਹੀਂ ਫੜਦਾ। ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਣ ਤੋਂ ਪਹਿਲਾਂ ਲੈਂਦੇ ਹਾਂ ਹੁਣ ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ।